ਮਾਂ ਗੁਜਰੀ ਜੀ ਠੰਡੇ ਬੁਰਜ ਵਿੱਚ ਸੋਚੀਂ ਪੈ ਗਏ ਨੇ। ਸਰਸਾ ਤੇ ਵਿਛੜੇ ਸਿੰਘ ਸਿੰਘਣੀਆਂ ਕਿੱਥੇ ਰਹਿ ਗਏ ਨੇ? ਸਰਸਾ ਤੇ ਵਿਛੜੇ ਸਿੰਘ ਸਿੰਘਣੀਆਂ ਕਿੱਥੇ ਰਹਿ ਗਏ ਨੇ? ਉਹ ਬੈਠੇ ਸਭ ਕੁਝ ਵੇਖ ਰਹੇ ਨੇ, ਬੈਠੇ ਸਭ ਕੁਝ ਵੇਖ ਰਹੇ ਨੇ ਵੈਰੀ ਦੀਆਂ ਚਾਲਾਂ ਨੂੰ। ਕੋਈ ਹੋਰ ਗੰਗੂ ਨਾ ਮਿਲ ਗਿਆ ਹੋਵੇ ਮੇਰੇ ਲਾਲ ਦੇ ਲਾਲਾਂ ਨੂੰ। ਕੋਈ ਹੋਰ ਗੰਗੂ ਨਾ ਮਿਲ ਗਿਆ ਹੋਵੇ ਮੇਰੇ ਲਾਲ ਦੇ ਲਾਲਾਂ ਨੂੰ। ਗਿਣਤੀ ਘੱਟ ਪਰ ਤਾਂ ਵੀ ਸੂਰਮੇ ਲੜਦੇ ਹੋਣੇ ਨੇ, ਉੱਥੇ ਪੈਰ ਪੈਰ ਤੇ ਖਤਰੇ ਪਰ ਉਹ ਜਰਦੇ ਹੋਣੇ ਨੇ। ਉੱਥੇ ਪੈਰ ਪੈਰ ਤੇ ਖਤਰੇ ਪਰ ਉਹ ਜਰਦੇ ਹੋਣੇ ਨੇ। ਕਦੇ ਬੱਚਿਆਂ ਨੂੰ ਗਲ ਲਾਉਂਦੇ ਨੇ, ਬੱਚਿਆਂ ਨੂੰ ਗਲ ਲਾਉਂਦੇ ਨੇ, ਕਦੇ ਲਾਉਣ ਖਿਆਲਾਂ ਨੂੰ। ਕੋਈ ਹੋਰ ਗੰਗੂ ਨਾ ਮਿਲ ਗਿਆ ਹੋਵੇ ਮੇਰੇ ਲਾਲ ਦੇ ਲਾਲਾਂ ਨੂੰ। ਕੋਈ ਹੋਰ ਗੰਗੂ ਨਾ ਮਿਲ ਗਿਆ ਹੋਵੇ ਮੇਰੇ ਲਾਲ ਦੇ ਲਾਲਾਂ ਨੂੰ। ਸਰਸਾ ਵਿੱਚ ਸਭ ਕੁਝ ਰੁੜ੍ਹ ਗਿਆ ਸੀ, ਉਹਨਾਂ ਅੱਖੀਂ ਤੱਕਿਆ ਹੋਊ। ਜਿਵੇਂ ਛੋਟੇ ਬੱਚੇ ਭੁੱਖੇ ਨੇ ਕੀ ਵੱਡਿਆਂ ਛਕਿਆ ਹੋਊ। ਜਿਵੇਂ ਛੋਟੇ ਬੱਚੇ ਭੁੱਖੇ ਨੇ ਕੀ ਵੱਡਿਆਂ ਛਕਿਆ ਹੋਊ। ਮੱਲ੍ਹੇ ਵਾਲਾ ਖਾਲਸਾ ਲਿਖ ਰਿਹਾ, ਮੱਲ੍ਹੇ ਵਾਲਾ ਲਿਖ ਰਿਹਾ ਮਾਂ ਦਿਆਂ ਸਵਾਲਾਂ ਨੂੰ। ਕੋਈ ਹੋਰ ਗੰਗੂ ਨਾ ਮਿਲ ਗਿਆ ਹੋਵੇ ਮੇਰੇ ਲਾਲ ਦੇ ਲਾਲਾਂ ਨੂੰ। ਕੋਈ ਹੋਰ ਗੰਗੂ ਨਾ ਮਿਲ ਗਿਆ ਹੋਵੇ ਮੇਰੇ ਲਾਲ ਦੇ ਲਾਲਾਂ ਨੂੰ, ਮੇਰੇ ਲਾਲ ਦੇ ਲਾਲਾਂ ਨੂੰ, ਮੇਰੇ ਲਾਲ ਦੇ ਲਾਲਾਂ ਨੂੰ।